ਸੋਹਣੇ ਆਈਸ਼ਰ ਦੀ ਕਨੋਪੀ, ਇਹਦੇ ਵਿੱਚ ਆਈਸ਼ਰ ਇੰਜਨ ਆ ਦੋ ਸਿਲੰਡਰ ਦਾ, ਕਿਸੇ ਦੇ ਵਿੱਚ ਮਹਿੰਦਰਾ ਦਾ ਇੰਜਣ ਆ, ਕਿਸੇ ਦੇ ਵਿੱਚ ਜਿਵੇਂ ਸੁਧੀਰ ਦਾ ਸੈੱਟ, ਇਹਦੇ ਵਿੱਚ ਮੈਸੀ ਦਾ ਇੰਜਣ ਆਉਂਦਾ ਵਾ। ਮੈਸੀ ਇੰਜਣ ਬਹੁਤ ਵਧੀਆ ਇੱਕ ਕਾਮਯਾਬ ਇੰਜਣ ਆ, ਤੇਲ ਖਰਚੇ ਬਹੁਤ ਘੱਟ ਆ। ਜਨਰੇਟਰਾਂ ਨੇ ਜਨਰੇਟਰਾਂ ਦੇ ਵਿੱਚ ਜਿਹੜਾ ਵੀ ਇੰਜਣ ਆਉਂਦਾ, ਉਹ ਤੇਲ ਖਰਚੇ ਨੂੰ ਵਿੱਚ ਪ੍ਰੋਵਾਈਡ ਐਵਰੇਜ ਜਿਹੜਾ ਆ। ਕਿਰਲੋਸਕਰ ਆ, ਵੱਡਾ ਸੈੱਟ, ਛੋਟੇ ਸੈੱਟ, ਹਰ ਇੱਕ ਤਰ੍ਹਾਂ ਦੇ ਪਟਿਆਲਾ ਟਰੈਕਟਰ ਮੰਡੀ ਦੇ ਵਿੱਚ ਮਿਲਦੇ ਆ। ਆਉਣਾ ਤੁਹਾਨੂੰ ਇੱਕ ਵਾਰੀ ਪੈਣਾ। ਜਨਰੇਟਰ ਹਰ ਤਰ੍ਹਾਂ ਦਾ, ਛੋਟੇ ਤੋਂ ਲੈ ਕੇ ਵੱਡਾ। ਤਿੰਨ ਸਿਲੰਡਰ ਬਿਲਕੁਲ ਨਵਾਂ ਸੈੱਟ, ਸੀਲਾਂ ਉਵੇਂ ਹੀ ਸੈੱਟ ਨੂੰ ਲੱਗੀਆਂ। ਤੁਹਾਨੂੰ ਬਲੌਗ ਸਾਰਾ ਆਪਾਂ ਜਨਰੇਟਰਾਂ ਦੇ ਉੱਪਰ ਬਣਾਇਆ ਘਰਾਂ ਦੇ। ਇਹ ਸੁਧੀਰ ਦਾ ਸੈੱਟ ਆ ਤੀਹ। ਮੈਂ ਥੋੜੀ ਫਲੈਸ਼ ਔਨ ਕਰ ਲਾਂ, ਤੁਹਾਨੂੰ ਦਿਖਾਵਾਂ ਕਲੀਅਰ। ਨਵਾਂ ਮਾਡਲ ਮੋਡਲ ਕਿਹੜਾ ਇਹ ਵੀਰੇ ਰਾਮਜੀਤ? ਹਾਂਜੀ, ਬਾਈ ਮਾਡਲ ਆ, ਬਿਲਕੁਲ ਨਵਾਂ ਸੈੱਟ ਆ। ਜਿਨ੍ਹਾਂ ਨੇ ਘਰਾਂ ਵਾਸਤੇ ਆ ਜਨਰੇਟਰਾਂ ਦੀ ਵੀਡੀਓ ਲੈ ਕੇ ਤੁਹਾਡੇ ਵਾਸਤੇ ਹਾਜ਼ਰ ਆ। ਸਾਰੀ ਇਨਫੋਰਮੇਸ਼ਨ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਜਨਰੇਟਰਾਂ ਦੇ ਉੱਪਰ ਮਿਲੂਗੀ। ਤੇ ਸਟਾਰਟਿੰਗ 'ਚ ਬੇਨਤੀ ਕਰ ਲਈਏ ਭਰਾ, ਤੁਸੀਂ ਦੇਖ ਰਹੇ ਹੋ bhalwan tractor patiala ਦਾ, ਮੇਰਾ ਨਾਮ ਆ ਸੰਦੀਪ ਸਿੰਘ। ਤੇ ਅੱਜ ਦਾ ਜਿਹੜਾ ਤੁਹਾਨੂੰ ਬਲੌਗ ਸਾਰਾ ਆਪਾਂ ਜਨਰੇਟਰਾਂ ਦੇ ਉੱਪਰ ਬਣਾਇਆ, ਘਰਾਂ ਦੇ ਵਾਸਤੇ ਯੂਜ਼ ਕਰਨ ਵਾਸਤੇ ਜਨਰੇਟਰ, ਇੰਡਸਟਰੀ ਵਾਸਤੇ ਜਨਰੇਟਰ। ਪਟਿਆਲਾ ਟਰੈਕਟਰ ਮੰਡੀ ਆਪਣੀ ਬਹੁਤ ਵੱਡੀ ਮੰਡੀ ਹੈ ਇੱਕ ਜਨਰੇਟਰਾਂ ਦੇ ਵਿੱਚ। ਹਰ ਇੱਕ ਤਰ੍ਹਾਂ ਦਾ ਜਨਰੇਟਰ ਤੁਹਾਨੂੰ ਇੱਥੋਂ ਮਿਲੂਗਾ। ਦੋ ਸੌ kVA, ਪੰਜ kVA ਤੋਂ ਲੈ ਕੇ ਦੋ ਸੌ kVA, ਦੋ ਸੌ kVA ਤੋਂ ਉੱਪਰ ਜਨਰੇਟਰ, ਜਿੰਨੇ ਵੱਡੇ ਇੰਡਸਟਰੀ 'ਚ ਯੂਜ਼ ਹੋਣ ਵਾਲੇ ਜਨਰੇਟਰ ਆ, ਘਰਾਂ ਵਾਸਤੇ ਜਨਰੇਟਰ ਆ, ਮੈਰਿਜ ਪੈਲਸਾਂ ਦੇ ਵਿੱਚ ਕਿਤੇ ਵੀ ਪੰਪ ਤੇ ਲੱਗਣਾ, ਟਾਵਰ ਤੇ ਲੱਗਣਾ, ਇੱਕ ਵਾਰੀ ਪਟਿਆਲਾ ਟਰੈਕਟਰ ਮੰਡੀ ਆ ਕੇ ਤੁਸੀਂ ਜ਼ਰੂਰ ਦੇਖੋ। ਨਵੇਂ ਤੋਂ ਨਵੇਂ ਜਨਰੇਟਰ ਦੋ ਹਜ਼ਾਰ ਬਾਈ, ਤੇਈ, ਚੌਵੀ ਮਾਡਲ ਤੱਕ ਜਨਰੇਟਰ ਤੁਹਾਨੂੰ ਇੱਥੋਂ ਮਿਲਣਗੇ। ਹਰ ਇੱਕ ਪ੍ਰਕਾਰ ਦੇ ਜਨਰੇਟਰ ਆ, ਮਹਿੰਦਰਾ, ਕ੍ਰਾਫਟਨ, ਆਪਣਾ ਆਈਸ਼ਰ, ਆਪਣਾ ਸਟੈਮਫੋਰਡ ਮੋਟਰਾਂ, ਕਿਰਲੋਸਕਰ ਦੇ ਇੰਜਣ, ਆਪਣੇ ਜਨਰੇਟਰ। ਅੱਜ ਤੁਹਾਨੂੰ ਅੱਗੇ ਵੀਡੀਓ ਵੇਖਿਓ ਤੁਸੀਂ, ਸਾਰੇ ਜਨਰੇਟਰ ਵੱਡੇ ਤੋਂ ਲੈ ਕੇ ਛੋਟਾ ਤੁਹਾਨੂੰ ਇਨਫੋਰਮੇਸ਼ਨ ਇਸ ਬਲੌਗ ਦੇ ਵਿੱਚ ਮਿਲੂਗੀ। ਤੇ ਜਾਂਦੇ ਜਾਂਦੇ ਤੁਹਾਨੂੰ ਆਜੋ ਅੱਗੇ ਤੁਸੀਂ ਵੀਡੀਓ 'ਚ ਜੁੜੇ ਰਹੋ। ਤੇ ਤੁਹਾਨੂੰ ਬੇਨਤੀ ਆ, ਆ ਬਾਹਠ ਕੇ ਵੀ ਆ ਸੈੱਟ, ਇਹ ਬਾਹਠ ਕੇ ਵੀ ਸੈੱਟ ਆ, ਬਿਲਕੁਲ ਕੋਰਾ ਨਵਾਂ ਸੈੱਟ ਆ। ਦੇਖੋ ਕਿਰਲੋਸਕਰ ਦਾ ਨਾ, ਇਹ ਕਿਰਲੋਸਕਰ ਦਾ ਸੈੱਟ ਆ। ਇੰਜਣ ਕਿਹੜਾ ਦੋਸਤ ਇਹਦੇ 'ਚ? ਫੋਰ ਆਰ ਇੰਜਣ ਆ। ਮੈਂ ਥੋੜੀ ਫਲੈਸ਼ ਔਨ ਕਰ ਲਾਂ, ਤੁਹਾਨੂੰ ਦਿਖਾਵਾਂ ਕਲੀਅਰ। ਦੇਖੋ ਟਰਬੋ ਇੰਜਣ ਆ, ਦੇਖੋ ਨੀਲਾ ਸੁਰਖ ਪਿਆ ਅੰਦਰੋਂ ਇੰਜਣ, ਬਿਲਕੁਲ ਨਵਾਂ। ਮਾਡਲ ਮੋਡਲ ਕਿਹੜਾ ਇਹ ਵੀਰੇ ਰਾਮਜੀਤ? ਹਾਂਜੀ, ਬਾਈ ਮਾਡਲ ਆ, ਬਿਲਕੁਲ ਨਵਾਂ ਸੈੱਟ ਆ। ਜਿਨ੍ਹਾਂ ਨੇ ਘਰਾਂ ਵਾਸਤੇ, ਹੋਟਲਾਂ ਵਾਸਤੇ ਸੈੱਟ ਲੈਣੇ ਆ, ਪਟਿਆਲਾ ਟਰੈਕਟਰ ਮੰਡੀ ਤੁਸੀਂ ਆ ਕੇ ਜਨਰੇਟਰ ਵਗੈਰਾ ਦੇਖ ਸਕਦੇ ਹੋ। ਇਹ ਆਪਣੇ ਵੀਰ ਹੀ ਨੇ, ਆਪਣੇ ਮਿੱਤਰ ਹੀ ਨੇ ਜਿਨ੍ਹਾਂ ਦਾ ਜਨਰੇਟਰਾਂ ਦਾ ਕੰਮ ਆ। ਬੰਦ ਕਰਿਓ ਮਾੜਾ ਜਿਹਾ ਇਹਦਾ ਸਿਸਟਮ, ਵਾਇਰਿੰਗ ਵਗੈਰਾ। ਜਿਨ੍ਹਾਂ ਨੇ ਨਵਾਂ ਸੈੱਟ ਲੈਣਾ ਨਾ, ਇੱਕ ਵਾਰੀ ਆ ਕੇ ਟਰਾਈ ਕਰਿਓ ਜ਼ਰੂਰ, ਨਵੇਂ ਨਾਲੋਂ ਤੁਹਾਨੂੰ ਬਹੁਤ ਫਰਕ ਪਊਗਾ। ਦੇਖੋ ਅਲਟਰਨੇਟਰ ਵਗੈਰਾ ਪਰਿਓਂ ਵੀ ਤੁਹਾਨੂੰ ਜਾ ਕੇ ਦਿਖਾਉਣਾ। ਮੇਰੇ ਖਿਆਲ ਚੱਲੇ ਨਹੀਂ ਰਾਮਜੀਤ ਸੈੱਟ ਹਨਾ, ਬਿਲਕੁਲ ਨਵਾਂ ਸੈੱਟ ਆ, ਦੇਖ ਸਕਦੇ ਹੋ ਤੁਸੀਂ। ਬਹੁਤ ਵਧੀਆ ਫੋਰ ਆਰ ਦਾ ਇੰਜਣ ਆ ਇਹਦੇ ਵਿੱਚ, ਏਅਰ ਕਲੀਨਰ ਦੀ ਫਿਟਿੰਗ ਫੁਟਿੰਗ, ਸੈਲਫ ਸਟਾਰਟ, ਸਾਰਾ ਪੈਨਲ ਪੁਨਲ ਲੱਗਿਆ ਤੇ ਬਿਲਕੁਲ ਨਵਾਂ ਹੀ ਸੈੱਟ ਪਿਆ ਅੰਦਰੋਂ। ਤੁਸੀਂ ਆਹ ਦੇਖੋ ਫੋਮ ਵਗੈਰਾ ਵੀ। Kirloskar four R Johnson Johnson company ਦਾ ਸੈੱਟ ਆ ਇਹ, ਬਿਲਕੁਲ ਬਾਹਠ ਕੇ ਜੀ ਕੇ ਵੀ ਆ, ਦੇਖ ਸਕਦੇ ਹੋ ਤੁਸੀਂ ਬਾਹਠ ਪੁਆਇੰਟ ਪੰਜ। ਤੇ ਆਪਾਂ ਤੁਹਾਨੂੰ ਦੱਸਿਆ ਸੀਗਾ ਵੀ ਅੱਗੇ ਗਰਮੀਆਂ ਦਾ ਸੀਜ਼ਨ ਆ ਤੇ ਜਨਰੇਟਰਾਂ ਦੀ ਤੁਹਾਨੂੰ ਇਨਫੋਰਮੇਸ਼ਨ ਦਿਆ ਕਰਾਂਗੇ। ਫੁੱਲ ਨਵਾਂ ਜਨਰੇਟਰ ਆ, ਬਾਹਠ ਤੋਂ ਲੈ ਕੇ ਘਰਾਂ ਵਾਲੇ ਸੈੱਟ ਸਾਰੇ ਤੁਹਾਨੂੰ ਅੱਜ ਦਿਖਾ ਦੇਣੇ ਆ ਵੀਡੀਓ ਦੇ ਵਿੱਚ। ਤੇ ਆ ਦੇਖੋ ਵੱਡੀਆਂ ਕਨੋਪੀਆਂ, ਕਿੰਨੇ ਵੱਡੇ ਵੱਡੇ ਸੈੱਟ, ਛੋਟੇ ਵੱਡੇ ਘਰਾਂ ਵਾਸਤੇ ਜਨਰੇਟਰ ਜਾਂ ਇੰਡਸਟਰੀ ਵਾਸਤੇ ਜਨਰੇਟਰ ਜਿਨ੍ਹਾਂ ਨੇ ਵੀ ਲੈਣੇ ਆ, ਪਟਿਆਲਾ ਟਰੈਕਟਰ ਮੰਡੀ ਬਹੁਤ ਵੱਡਾ ਕਾਰੋਬਾਰ ਜਨਰੇਟਰਾਂ ਦਾ ਜੁੜਿਆ ਹੋਇਆ, ਬਹੁਤ ਵਧੀਆ ਕੰਮ ਆ। ਤੇ ਜਿਨ੍ਹਾਂ ਨੇ ਨਵੇਂ ਸੈੱਟ ਲੈਣੇ ਆ, ਇੱਕ ਵਾਰੀ ਆ ਕੇ ਟਰਾਈ ਜ਼ਰੂਰ ਕਰਿਆ ਕਰੋ, ਤੁਹਾਡਾ ਫਾਇਦਾ ਜ਼ਰੂਰ ਹੋਊਗਾ ਪਟਿਆਲਾ ਟਰੈਕਟਰ ਮੰਡੀ ਦੇ ਵਿੱਚ। ਇਹ ਸੁਧੀਰ ਦਾ ਸੈੱਟ ਆ ਤੀਹ ਕੇ ਵੀ, ਇਹਦੇ ਵਿੱਚ ਤੀਹ ਕੇ ਵੀ ਜਿਨ੍ਹਾਂ ਨੇ ਸੈੱਟ ਲੈਣੇ ਆ ਸੁਧੀਰ ਦਾ। ਇਹਦੇ ਵਿੱਚ ਇੰਜਨ ਕਿਹੜਾ ਆਉਂਦਾ ਦੋਸਤ? ਕਿਊਮਨ ਦਾ, ਮੈਸੀ ਦਾ ਸੈੱਟ। ਕਿਊਮਨ ਮੈਸੀ ਲਾਉਂਦੀ ਹੈ ਨਾ ਕਿਊਮਨ ਮੈਸੀ। ਤਿੰਨ ਸਿਲੰਡਰ, ਚਾਰ ਸਿਲੰਡਰ, ਤਿੰਨ ਸਿਲੰਡਰ ਹੈ, ਤਿੰਨ ਸਿਲੰਡਰ, ਬਿਲਕੁਲ ਨਵਾਂ ਸੈੱਟ, ਸੀਲਾਂ ਉਵੇਂ ਹੀ ਸੈੱਟ ਨੂੰ ਲੱਗੀਆਂ। ਜਿਨ੍ਹਾਂ ਨੇ ਇਹ ਸੈੱਟ ਦੇਖਣੇ ਆ ਪਟਿਆਲਾ ਟਰੈਕਟਰ ਮੰਡੀ ਤੁਸੀਂ ਆ ਸਕਦੇ ਹੋ। ਖਜ਼ਾਨ ਸਿੰਘ ਆ ਸਾਰਾ ਸਿਸਟਮ ਜਿਹੜਾ ਲੱਗਿਆ ਹੁੰਦਾ ਆਟੋਮੈਟਿਕ ਆ ਬੰਦ ਹੋ ਜਾਂਦਾ ਇੱਥੋਂ ਜਦੋਂ ਲਾਈਟ ਆਈ ਆ। ਆਹ ਸੈਂਸਰ ਹੁੰਦਾ, ਜਦੋਂ ਲਾਈਟ ਆਈ ਤੇ ਆਪਣਾ ਇਹ ਆਪਣੇ ਆਪ ਸੈੱਟ ਬੰਦ ਕਰਨ ਦੀ ਲੋੜ ਨਹੀਂ ਪੈਂਦੀ, ਆਪਣੇ ਆਪ ਬੰਦ ਹੋ ਜਾਂਦੇ ਆ। ਆਹ ਦੇਖੋ ਆਟੋਮੈਟਿਕ ਪੈਨਲ ਇਹਦਾ ਸਾਰਾ, ਜਦੋਂ ਵੀ ਤੁਹਾਡੀ ਲਾਈਟ ਆ ਗਈ ਤੇ ਇਹਨੇ ਆਪਣੇ ਆਪ ਬੰਦ ਹੋ ਜਾਣਾ। ਤੀਹ ਕੇ ਵੀ ਇਹ ਜਨਰੇਟਰ ਆ ਇਹ, ਤੇ ਆ ਸਾਰਾ ਇਹਨਾਂ ਦਾ ਕਿਲੋ ਵਾਟ ਵਗੈਰਾ ਸਾਰੇ ਲਿਖੇ ਆ। ਤੇ ਰੇਟ ਵਗੈਰਾ ਹੁਣ ਮਾਲਕ ਹੈ ਨਹੀਂ ਗੇ, ਨਹੀਂ ਤਾਂ ਤੁਹਾਨੂੰ ਰੇਟ ਵੀ ਦੱਸ ਦਿੰਦਾ ਮੈਂ ਥੋੜ੍ਹਾ ਜਿਹਾ ਪਤਾ ਹੋਇਆ ਤਾਂ ਜ਼ਰੂਰ। ਇਹਦਾ ਪਤਾ ਕੋਈ ਰੇਟ? ਹਾਂਜੀ, ਤਿੰਨ ਲੱਖ ਤੀਹ ਹਜ਼ਾਰ ਰੁਪਈਆ ਦਾ ਰੇਟ ਆ। ਮਾਡਲ ਕਿਹੜਾ ਇਹ? ਉੱਨੀ ਮਾਡਲ ਆ, ਦੋ ਹਜ਼ਾਰ ਉੱਨੀ ਮਾਡਲ ਆ। ਚਿੱਟਾਂ ਵਗੈਰਾ ਸਾਰੀਆਂ ਜਨਰੇਟਰ ਦੇ ਉੱਪਰ ਲੱਗੀਆਂ ਆਉਂਦੀਆਂ। ਦੋ ਹਜ਼ਾਰ ਉੱਨੀ ਮਾਡਲ ਆ ਇਹ, ਤੇ ਸੁਧੀਰ ਦਾ ਸੈੱਟ ਆ, ਕਿਊਮਨ ਦਾ ਇੰਜਣ ਆ। ਤੇ ਇਹ ਤੋਂ ਬਾਅਦ ਆ ਕੋਇਲ ਦੇ ਆ ਜਾਂਦੇ ਆ, ਮਹਿੰਦਰਾ ਦੇ ਇੰਜਣ ਆ ਜਾਂਦੇ, ਉਹ ਵੀ ਤੁਹਾਨੂੰ ਸੈੱਟ ਦਿਖਾਉਣਾ। ਤੇ ਇਹਦਾ ਵੀ ਆਇਸ਼ਰ ਵੀ ਪਏ ਆ। ਆਹ ਦੇਖੋ ਕਿਊਮਨ ਆਹ ਆਹ ਕਿੰਨਾ ਆਇਸ਼ਰ ਕਿਹੜਾ ਦਿਖਾਇਓ? ਆਇਸ਼ਰ ਦੋ ਹਜ਼ਾਰ ਤੇਈ ਮਾਡਲ, ਮਾਈਕੋ ਪੰਪ। ਆਇਸ਼ਰ ਦੀ ਬਹੁਤ ਮੰਗ ਆ। ਆਇਸ਼ਰ ਇੱਕ ਇਹੋ ਜਿਹਾ ਇੰਜਣ ਆ ਜਿਹੜਾ ਏਅਰ ਕੂਲਡ ਆਉਂਦਾ, ਜਿਨ੍ਹਾਂ ਨੇ ਹਸਪੀਟਲਾਂ ਵਿੱਚ ਡਾਕਟਰ ਵਗੈਰਾ ਜਿਹੜੇ ਯੂਜ਼ ਕਰਦੇ, ਜਿੱਥੇ ਨਹੀਂ ਕਿਸੇ ਨੇ ਦੁਬਾਰਾ ਪਾਣੀ ਪੂਣੀ ਦੇਖਣਾ, ਇਹ ਏਅਰ ਕੂਲਡ ਦੇ ਵਿੱਚ ਇੰਜਣ ਆਉਂਦੇ ਆ ਆਇਸ਼ਰ ਦੇ। ਇਹ ਤੇਈ ਮਾਡਲ ਆ। ਆਹ ਦੇਖੋ ਇਹਨੂੰ ਪੱਖੇ ਨਾਲ ਠੰਡਾ ਕਰਿਆ ਜਾਂਦਾ, ਅੱਗੇ ਪੱਖਾ ਲੱਗਾ ਤੁਹਾਨੂੰ ਦਿਖਦਾ ਹੋਣਾ, ਉਹ ਦੇਖੋ। ਤੇ ਦੋ ਹਜ਼ਾਰ ਤੇਈ ਮਾਡਲ ਆ ਇਹ। ਤੇ ਇਹਦੇ ਵਿੱਚ ਮੋਟਰ ਕਿਹੜੀ ਹੁੰਦੀ ਪਿੱਛੇ? ਕਿਰਲੋਸਕਰ ਦੀ। ਪਿੱਛੇ ਅਲਟਰਨੇਟਰ ਆ, ਸਾਰਾ ਸਿਸਟਮ ਪਿੱਛੇ ਲੱਗਿਆ ਕਿਰਲੋਸਕਰ, ਦੋ ਸਿਲੰਡਰ ਆਇਸ਼ਰ। ਇਹਦਾ ਕੀ ਰੇਟ ਆ? ਦੋ ਹਜ਼ਾਰ ਤੇਈ ਮਾਡਲ ਆ ਇਹ। ਇਹਦੇ ਕਨੋਪੀ ਕਿਹੜੀ ਹੁੰਦੀ ਆ? ਆਇਸ਼ਰ ਦੀ ਆਪਣੀ ਕਨੋਪੀ ਇਹਦੇ ਵਿੱਚ। ਇਹਦਾ ਰੇਟ ਪਤਾ ਕੁਛ? ਦੋ ਲੱਖ ਨੱਬੇ ਹਜ਼ਾਰ ਰੁਪਈਆ ਇਹਦੀ ਡਿਮਾਂਡ ਹੈ ਜੀ, ਦੋ ਲੱਖ ਨੱਬੇ ਹਜ਼ਾਰ ਰੁਪਈਆ, ਦੋ ਹਜ਼ਾਰ ਤੇਈ ਮਾਡਲ, ਬਿਲਕੁਲ ਨਵਾਂ। ਜਿਨ੍ਹਾਂ ਨੇ ਨਵਾਂ ਲੈਣਾ ਤੇ ਪੂਰਾ ਆਪਣਾ ਆ ਕੇ ਇੱਥੇ ਦੇਖ ਸਕਦੇ ਆ। ਬਹੁਤ ਫਰਕ ਪੈ ਜਾਂਦਾ ਨਵੇਂ ਨਾਲੋਂ, ਤੇ ਥੋੜ੍ਹਾ ਬਹੁਤਾ ਵੀ ਫਰਕ ਪੈ ਜੇ ਕਿ ਉਹ ਦੋ ਹਜ਼ਾਰ ਤੇਈ ਚੌਵੀ ਦੇ ਵਿੱਚ ਕਿੰਨਾ ਕੁ ਚੱਲਿਆ ਹੋਣਾ। ਕਿਊਮਨ ਦਾ ਇਹ ਕਿਲੋ ਕਿਲੋ ਵਾਟ ਆ? ਇਹ ਕਿੰਨੇ ਦਾ ਵੀਰੇ? ਕਿਹੜਾ ਇੰਜਣ ਇਹਦੇ 'ਚ? ਸੱਤ ਸੌ ਨੌ ਦਾ ਟਾਟਾ ਦਾ ਇੰਜਣ ਆ ਇਹ, ਚਾਲੀ ਕੇ ਵੀ ਇਹਦਾ ਸੈੱਟ ਆ। ਇਹ ਕਿਹੜਾ ਮਾਡਲ ਹੈ?
ਇਹ ਗਿਆਰਾਂ ਮਾਡਲ ਜੀ।
ਇਹ ਦੋ ਹਜ਼ਾਰ ਗਿਆਰਾਂ ਮਾਡਲ। ਇਹਦੀ ਕੀ ਡਿਮਾਂਡ ਆ?
ਦੋ ਸੱਤਰ।
ਦੋ ਲੱਖ ਸੱਤਰ ਹਜ਼ਾਰ ਰੁਪਏ ਇਹਦੀ ਡਿਮਾਂਡ ਆ। ਤੇ ਆਹ ਇਹਦੇ 'ਚ ਕਿਹੜਾ ਇੰਜਣ ਆ ਗਿਆ ਕਿਊਮਨ ਦਾ? ਇਹ ਕਿੰਨੇ ਕਿਲੋ ਵਾਟ ਹੈ? ਇਹ ਪੱਚੀ। ਇਹ ਕਿਹੜਾ ਇੰਜਣ ਇਹਦੇ 'ਚ?
ਕਿਹੜਾ? ਚਾਲੀ ਕੇ ਵੀ ਇਹਦਾ ਨਵਾਂ ਇੱਕ ਤਾਂ ਇਹ ਤਾਂ ਦਿਖਾਤਾ ਕਿਰਲੋਸਕਰ ਦਾ, ਹੋਰ ਕਿਹੜਾ ਦਿਖਾਇਓ, ਕਿਹੜਾ ਦਿਖਾਓ। ਇਹ ਜਨਰੇਟਰਾਂ ਦਾ ਕੰਮ ਆ, ਦੁਕਾਨ ਨੰਬਰ ਵੀ ਤੁਹਾਨੂੰ ਦੱਸਦਾ। ਤੇ ਇਹਨਾਂ ਕੋਲ ਬਿਲਕੁਲ ਬ੍ਰੈਂਡ ਨਿਊ ਜਨਰੇਟਰ ਹੁੰਦੇ ਆ, ਆ ਕੇ ਤੁਸੀਂ ਜਦੋਂ ਮਰਜ਼ੀ ਆਪਣਾ ਤਸੱਲੀ ਕਰੋ। ਜਿਨ੍ਹਾਂ ਨੇ ਨਵੇਂ ਸੈੱਟ ਲੈਣੇ ਆ, ਇੱਕ ਵਾਰੀ ਜ਼ਰੂਰ।
ਇਹ ਚਾਰ ਸਿਲੰਡਰ 'ਚ
ਇਹ ਚਾਰ ਸਿਲੰਡਰ ਕਿਹੜਾ ਇੰਜਣ ਹੈ?
ਮੈਂ ਮੈਸੀ ਵਾਲਾ।
ਮੈਸੀ ਚਾਰ ਸਿਲੰਡਰ ਇੰਜਣ, ਬਹੁਤ ਕਾਮਯਾਬ ਇੰਜਣ ਹੈ ਇਹ ਵੀ। ਤੇ ਇਹ ਕਿੰਨੇ ਆਪਣਾ ਕਿੰਨੇ ਕਿਲੋ ਵਾਟ ਆ ਇਹ?
ਚਾਲੀ ਕੇ ਵੀ।
ਚਾਲੀ ਕੇ ਵੀ ਸੈੱਟ ਆ ਇਹ। ਇਹ ਕਿੰਨੇ ਬਣਦਾ? ਬੱਤੀ ਆ, ਚਾਲੀ ਕੇ ਵੀ ਬੱਤੀ ਕਿਲੋ ਵਾਟ ਬਣਦਾ ਨਾ, ਬੱਤੀ ਕਿਲੋ ਵਾਟ, ਚਾਲੀ ਕੇ ਵੀ ਹੈ, ਵੀਹ ਮਾਡਲ, ਸਟੈਮਫੋਰਡ ਦੀ ਮੋਟਰ ਹੈ ਆ, ਤੁਸੀਂ ਦੇਖ ਸਕਦੇ ਹੋ। ਇਹ ਦੋ ਸੌ ਕਿਲੋ ਵਾਟ ਦਾ ਸੈੱਟ ਆ, ਵੱਡੇ ਇੰਡਸਟਰੀ ਵਾਸਤੇ ਜਿਨ੍ਹਾਂ ਨੂੰ ਸੈੱਟ ਲੋੜ ਆ। ਟਰਬੋ ਦੇਖੋ, ਗੱਡੀ ਟਰਬੋ ਲੱਗੀ ਇਹਨੂੰ ਟੈਲ ਕੰਪਨੀ ਦੀ। ਦੋ ਸੌ ਕੇ ਵੀ ਦਾ ਸੈੱਟ ਆ, ਬਹੁਤ ਵੱਡਾ। ਏਅਰ ਕਲੀਨਰ ਹੀ ਦੇਖ ਲਓ, ਮਾੜੇ ਇੰਜਣ ਜਿੰਨਾ ਤੇ ਏਅਰ ਕਲੀਨਰ ਹੀ ਲੱਗਾ ਇਹਨੂੰ। ਬਹੁਤ ਵੱਡੀ ਇੱਕ ਕਨੋਪੀ ਆ, ਬੰਦੇ ਦੋ ਤਿੰਨ ਆਰਾਮ ਨਾਲ ਕਨੋਪੀ ਦੇ ਵਿੱਚ ਵੜ ਕੇ ਸੌਂ ਸਕਦੇ ਆ, ਐਡੀ ਵੱਡੀ ਕਨੋਪੀ ਆ ਇਹ। ਤੇ ਇੰਜਣ ਕਿਹੜਾ ਹੁੰਦਾ ਇਹਦੇ ਸੇਠ?
ਇਹ ਛੇ ਸਿਲੰਡਰ ਜੀ, ਛੇ ਆਰ।
ਛੇ ਆਰ ਇੰਜਣ ਹੁੰਦਾ ਇਹ, ਛੇ ਸਿਲੰਡਰ ਛੇ ਆਰ ਇੰਜਣ। ਹੁਣ ਥੋੜ੍ਹਾ ਜਿਹਾ ਹਨੇਰਾ ਹੋ ਜਾਂਦਾ, ਮੈਨੂੰ ਥੋੜ੍ਹਾ ਟਾਈਮ ਇਹੋ ਜਿਹਾ ਲੱਗਦਾ ਕਸੂਤਾ ਜਿਹਾ, ਵੀਡੀਓ ਲੇਟ ਹੋ ਜਾਂਦੀਆਂ ਕੰਮਾਂ ਕਾਰਾਂ 'ਚੋਂ। ਪੱਖਾ ਦੇਖੋ ਕਿੱਡਾ ਤਕੜਾ ਲੱਗਾ ਇਹਨੂੰ, ਤੇ ਕਿੱਡਾ ਤਕੜਾ ਪੱਖਾ। ਥੋੜ੍ਹਾ ਜਿਹਾ ਅੰਦਰ ਹਨੇਰਾ ਵਾ ਤਾਂ ਫੋਨ ਬਾਹਰ, ਕੈਮਰਾ ਬਾਹਰ ਕੱਢ ਕੇ ਵੀਡੀਓ ਬਣਾਉਣੀ ਪੈਂਦੀ ਹੈ। ਤੇ ਇਹਦਾ ਰੇਟ ਵਗੈਰਾ ਕਹਿੰਦੇ ਮਾਲਕਾਂ ਨੂੰ ਪਤਾ ਜ਼ਿਆਦਾ। ਪਿੱਛੋਂ ਤੁਹਾਨੂੰ ਮੋਟਰ ਦਿਖਾਉਣਾ ਇਹਦੀ। ਦੋ ਸੌ ਕੇ ਵੀ ਦਾ ਸੈੱਟ ਆ, ਕੋਇਲ ਗ੍ਰੀਨ। ਤੇ ਸਲੈਂਸਰ ਦੇਖੋ ਉੱਪਰ ਕਿੱਡਾ ਤਗੜਾ ਇਹਦਾ। ਤੇ ਆਹ ਲਓ ਅਸੀਂ ਸਲਫ ਦੇਖੋ ਇਹਦਾ ਕਿੱਡਾ ਤਗੜਾ ਸਲਫ ਆ। ਨਾਲ ਆ ਪਿੱਛੇ ਆ ਮੋਟਰ ਆ ਇਹਦੀ ਤੇ ਕੋਇਲ ਦੀ, ਬਹੁਤ ਵਧੀਆ। ਜਿਨ੍ਹਾਂ ਨੇ ਇੱਕ ਵਾਰੀ ਸੈੱਟ ਵੱਡੇ ਲੈਣੇ ਆ ਨਾ, ਪਟਿਆਲਾ ਟਰੈਕਟਰ ਮੰਡੀ ਜ਼ਰੂਰ ਆ ਕੇ ਤੁਸੀਂ ਇੱਥੇ ਪਟਿਆਲਾ ਟਰਾਈ ਕਰਿਓ। ਆ ਲਓ, ਕਿਤੇ ਦਿਨੇ ਤੁਹਾਨੂੰ ਜਨਰੇਟਰਾਂ ਦੀ ਵੀਡੀਓ ਕਰਾਂਗੇ, ਬਹੁਤ ਚਾਨਣੇ ਜਿਹੜਾ ਕਲੀਅਰ ਵੀਡੀਓ ਜਨਰੇਟਰਾਂ ਦੀ ਆ ਸਕੇ। ਤੇ ਜਾਂਦੇ ਜਾਂਦੇ ਦੋਸਤੋ ਇੱਕ ਵਾਰੀ ਫੇਰ ਬੇਨਤੀ ਹੈ, ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਓ। ਤੇ ਆ ਲਓ ਸਾਰਾ ਇੰਜਣ ਤੁਹਾਨੂੰ ਨਿਗਾਹ ਮਰਾ ਦਈਏ। ਇੰਡਸਟਰੀ ਦੇ ਵਿੱਚ ਇਹ ਸੈੱਟਾਂ ਦੀ ਬਹੁਤ ਜ਼ਿਆਦਾ ਮੰਗ ਹੈ ਤੇ ਵੱਡੇ ਸੈੱਟ ਲੱਗਦੇ ਆ, ਕੋਈ ਘਰਾਂ ਵਿੱਚ ਤਾਂ ਛੋਟੇ ਚੱਲ ਜਾਂਦੇ ਆ, ਇੰਡਸਟਰੀ 'ਚ ਵੱਡੇ ਹੀ ਚੱਲਦੇ ਸੈੱਟ।